ਜੀ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਆਪਣੇ ਚੈਨਲ ਤੇ ਨਵੀਂ ਵੀਡੀਓ ਨਾਲ। ਤੇ ਸਾਰੀ ਚੜ੍ਹਦੀ ਕਲਾ ਚ ਹੋਵੋਗੇ ਤਾਂ ਆਪਾਂ ਵੀ ਚੜ੍ਹਦੀ ਕਲਾ ਚ। ਤੇ ਅੱਜ ਆਪਾਂ ਆਏ ਹਾਂ ਤਪੇ, ਤੁਹਾਨੂੰ ਦਿਖਾ ਦਈਏ ਮਾੜਾ ਜਿਹਾ ਬੋਰਡ, ਕਰੈਕ ਜੱਟ ਸਟੋਰ। ਤੇ ਦਿਖਾਉਣੇ ਤੁਹਾਨੂੰ ਕੀ ਕੁਛ ਆ ਇੱਥੇ। ਬਾਕੀ ਤੁਸੀਂ ਦੇਖ ਲਓ ਪਹਿਲਾਂ ਗੇਟ ਤੇ ਕੀ ਕੁਛ ਲੱਗਿਆ ਵਾ। ਬਾਈ ਕੀ ਹਾਲ ਆ ਜੀ?
ਵਧੀਆ ਬਈ।
ਆਪਣਾ ਨਾਮ ਦੱਸ ਦਿਓ ਪਹਿਲਾਂ ਤਾਂ ਬਾਈ।
ਨਾਮ ਬਾਈ ਸੁੱਖਾ ਤੇ ਲੋਕੇਸ਼ਨ ਆਪਣੀ ਤਪਾ ਬਰਨਾਲਾ।
ਠੀਕ ਆ ਬਾਈ।
ਹਾਂ, ਮੇਨ ਬੱਸ ਸਟੈਂਡ ਦੀ ਜਮਾ ਸਾਹਮਣੇ ਸੜਕ ਆਉਂਦੀ ਹੈ ਘੁਲਸ ਰੋਡ, ਉਹਦੇ ਉੱਪਰ ਦੁਕਾਨ ਆ।
ਠੀਕ ਆ ਬਾਈ। ਠੀਕ ਆ ਬਾਈ।
ਹਾਂ, ਆਪਣੇ ਕੋਲੇ ਬਈ ਟਰੈਕਟਰ ਦੀ ਸਾਰੀ ਅਸੈਸਰੀ ਹੁੰਦੀ ਹੈ ਟੂ ਜ਼ੈਡ, ਕਾਰ ਅਸੈਸਰੀ ਹੋ ਗਈ, ਬਾਕੀ ਜ਼ਿਆਦਾਤਰ ਆਟੋ ਇਲੈਕਟ੍ਰੀਕਲ ਦਾ ਕੰਮ ਆ।
ਤੇ ਆਪਣੇ ਕੋਲੇ ਕੀ ਕੁਛ ਆ ਬਾਈ? ਠੀਕ ਆ ਵੀਰੇ। ਠੀਕ ਆ ਬਾਈ। ਠੀਕ ਆ ਬਾਈ।
ਹਾਂ
ਤੇ ਦਿਖਾਈਏ ਆਪਾਂ ਬਾਈ ਕੀ ਕੁਛ ਹੁੰਦਾ ਆਪਣੇ ਕੋਲੇ।
ਹਾਂ ਹਾਂ
ਕਿੱਥੋਂ ਇਹ ਸ਼ੁਰੂ ਕਰੀਏ ਬਾਈ ਫਿਰ?
ਇੱਥੇ ਲੱਗ ਗਈ।
ਆਹ ਆਪਣੀ ਆ ਗਈ ਬਾਈ ਬੱਤੀ ਹਨਾ।
ਹਾਂ ਹਾਂ, ਇਹ ਹਾਈਲੈਕਸ ਦੀ ਹੈ ਜਿਵੇਂ ਜਿਹੜੀ ਚੱਲ ਰਹੀ ਆ ਹੁਣ।
ਇਹ ਨਵੇਂ ਮਾਡਲ ਚ ਆਈ ਹੈ ਮੈਨੂੰ ਲੱਗਦਾ ਨਾ। ਠੀਕ ਆ ਵੀਰੇ।
ਇੱਕ ਇਹਦਾ ਇਹ ਮਾਡਲ ਆਇਆ ਗਾ।
ਠੀਕ ਆ ਬਾਈ। ਆਹ ਤਾਂ ਬਾਹਰਲੇ ਬਾਹਰ ਲੀਟਰ ਲੱਗੇ ਹੋਏ ਨੇ ਸਾਰੇ ਹਨਾ।
ਹਾਂ ਹਾਂ ਹਾਂ, ਇਹ ਇਕੱਲੀ ਬਲਿੰਕਿੰਗ ਵਾਲੀ ਆ, ਇਹ 'ਚ ਤਿੰਨ ਮੋਡ ਨੇ ਜਿਵੇਂ।
ਹਾਂ, ਇੱਧਰ ਚੱਲਿਆ ਹੁਣ ਦੁਬਾਰੇ। ਅੱਛਾ ਬਾਈ, ਚਲਾ ਕੇ ਦਿਖਾ ਦੂੰ। ਹਾਂ ਠੀਕ ਹੈ ਬਾਈ। ਤੇ ਆਹ ਵੀ ਚਲਾ ਦਿਓ। ਇਹ ਚ ਇੱਕੋ ਹੀ ਮੋਡ ਆ ਬਾਈ?
ਹਾਂ, ਇਹ 'ਚ ਇਕੱਲਾ ਬਲਿੰਕਿੰਗ ਵਾਲਾ ਮੋਡ।
ਠੀਕ ਆ, ਠੀਕ ਆ ਬਾਈ। ਤੇ ਆਪਣਾ ਇੱਧਰ ਆ ਗਿਆ ਆਹ ਕਿਹੜੀਆਂ ਲਾਈਟਾਂ ਵੱਜਦੀਆਂ ਬਾਈ?
ਇਹ HID ਬਾਈ।
HID। ਠੀਕ ਆ। ਇਹ ਤਾਂ ਨਹੀਂ ਚੱਲਦੀ ਹੁਣ ਬੈਟਰੀ ਤੇ?
ਹਾਂ ਹਾਂ, ਕਿਵੇਂ ਆ ਨਾ, ਚੱਲ ਪੈਂਦੀਆਂ ਨੇ।
ਅੱਛਾ ਠੀਕ ਆ, ਠੀਕ ਆ।
ਹਾਂ ਹਾਂ,
ਚਲੋ ਹੋਰ ਛੋਟੇ ਚਲਾ ਕੇ ਦਿਖਾ ਦਾਂਗੇ ਆਪਾਂ।
ਠੀਕ ਹੈ।
ਤੇ ਹੋਰ ਦੱਸ ਦਿਓ ਸਮਾਨ ਕੀ ਕੁਛ ਆਪਣੇ ਕੋਲੇ।
ਜਿਵੇਂ ਵੀਰੇ ਆ ਸਟੀਲ ਗਾਰਡ ਹੋ ਗਏ, ਇਹ ਆਪਾਂ ਸਾਰੇ ਤਿਆਰ, ਕ੍ਰੋਮ ਦੀ ਅਸੈਸਰੀ, ਸਟੀਲ ਦੀ ਅਸੈਸਰੀ ਸਾਰੀ ਆਪਾਂ ਆਪ ਤਿਆਰ ਕਰਵਾਉਂਦੇ ਹਾਂ।
ਠੀਕ ਆ ਬਾਈ। ਠੀਕ ਆ ਬਾਈ।
ਹਾਂ, ਮਤਲਬ ਜਿੱਦਾਂ ਵੀ ਜਿਵੇਂ ਕਿਸੇ ਨੇ ਡਿਜ਼ਾਈਨ ਦੇਣਾ ਗਾ, ਉੱਦਾਂ ਹੋ ਜਾਊਗਾ।
ਅੱਛਾ ਬਾਈ। ਠੀਕ ਆ, ਠੀਕ ਆ। ਤੇ ਅੱਛਾ ਲਾਈਟਾਂ ਵਾਲਾ ਇਹ।
ਹਾਂ ਹਾਂ,
ਠੀਕ ਆ, ਠੀਕ ਆ। ਤੇ ਇਹ ਕਿੰਨੇ ਕੁ ਤਿਆਰ ਹੋ ਜੂ ਬਾਈ ਸੈੱਟ?
ਇਹ ਵੀਰੇ 3500 ਦਾ ਸੈੱਟ ਤਿਆਰ ਕਰ ਦਿੰਦੇ ਆ ਪੂਰਾ, ਮਤਲਬ ਪੂਰਾ ਇੱਥੋਂ ਵੀ ਪੂਰੀ ਫਿਨਿਸ਼ਿੰਗ ਹੋਊਗੀ, ਐਂ ਨੀ ਵੀ ਲਾਈਟ ਦਿਸੂਗੀ ਬਾਹਰ ਜਾਂ ਖੜਕੂਗਾ ਜਦੋਂ ਚੱਲੂਗਾ।
ਠੀਕ ਹੈ। ਠੀਕ ਆ, ਠੀਕ ਆ ਬਾਈ। ਠੀਕ ਹੈ।
ਆਹ ਵੀ ਨਾਟ ਟੂ ਨਾਟ ਹੁੰਦਾ, ਜਿਵੇਂ ਕਈ ਤਾਂ ਬਾਸ਼ਲਾਂ ਲਾ ਦਿੰਦੇ ਨੇ ਆਹ ਦੇਖੋ, ਇਹਦੇ ਵੀ ਅੰਦਰ ਨਾਟ ਵੈਲਡ ਕਰਕੇ ਫਿਰ ਬੱਤੀ ਲਾਈ ਹੁੰਦੀ ਆ।
ਹਾਂ ਹਾਂ ਬਾਈ। ਠੀਕ ਆ, ਠੀਕ ਹੈ।
ਬਾਕੀ ਤੇ ਰਾਡ ਵਾਲੀ ਵੈਲਡਿੰਗ ਨਹੀਂ ਹੁੰਦੀ, ਦੂਜੀ ਹੁੰਦੀ ਆ ਮਸ਼ੀਨੀ ਵੈਲਡਿੰਗ।
ਅੱਛਾ, ਮਿਗ ਵੈਲਡਿੰਗ ਕਹਿੰਦੇ ਇਹਨੂੰ।
ਹਾਂ। ਹੂੰ ਹੂੰ
ਠੀਕ ਆ, ਠੀਕ ਆ। ਤੇ ਹੋਰ ਦਿਖਾ ਦਿਓ ਆਪਣੇ ਕੋਲ ਆਹ ਸਟੇਅਰਿੰਗ ਹੁੰਦੇ ਆਪਣੇ ਕੋਲ ਹੈ। ਇਹ ਸਟੇਅਰਿੰਗ ਦਾ ਕੀ ਰੇਟ ਆ ਬਾਈ?
ਹਾਂ ਬਈ। ਕਿਹੜਾ ਵੀਰੇ? ਇਹ 1500 ਦਾ ਵਿੱਚੇ ਹੱਬ ਹੱਬ ਹਾਂ ਹਾਂ,
ਵਿੱਚੇ ਹੱਬ। ਠੀਕ ਆ। ਇੱਧਰ ਵੀ ਸਟੇਅਰਿੰਗ ਪਿਆ, ਇਹ ਵੀ ਦਿਖਾ ਦਿਓ। ਇਹ ਸਟੇਅਰਿੰਗ ਦਾ ਕੀ ਰੇਟ ਆ?
ਇਹ ਵੀਰੇ 2200 ਰੁਪਏ ਦਾ।
ਫਿਟਿੰਗ ਕਿਹੜੇ ਕਿਹੜੇ ਟਰੈਕਟਰ ਨਾਲ ਬਾਈ ਇਹਨਾਂ ਦੀ?
ਇਹ ਸਾਰਿਆਂ ਦੀ ਹੋ ਜਾਂਦੀ ਹੈ, ਜੋ ਇਕੱਲੇ ਕਬੂਤਰ ਨੂੰ ਛੱਡ ਕੇ ਸਾਰਿਆਂ 'ਚ ਹੋ ਜਾਂਦੀ ਹੈ।
ਅੱਛਾ, ਉਹਦਾ ਕੋਈ ਅੱਡ ਚੱਕਰ ਹੋਣਾ ਕਬੋਟਾ ਦਾ।
ਹਾਂ ਹਾਂ, ਉਹਦਾ ਹਜੇ।
ਇਹ ਆਹਾ ਬਾਈ ਆਪਣਾ।
ਇਹ ਵੀਰੇ 2200 ਰੁਪਏ ਦਾ, ਇਹ ਵੀ ਇਹਦੇ ਥੱਲੇ ਹੱਬ ਲੱਗਦੀ ਹੈ ਨਾਲ।
ਅੱਛਾ ਵੀ ਇਕੱਲਾ ਹੀ ਆਇਆ ਤੁਹਾਡੇ ਕੋਲ ਇਹ। ਉਹ ਹੋਣੀ ਹੈ ਹੱਬਾ ਤੁਹਾਡੇ ਕੋਲ?
ਹਾਂ ਹਾਂ, ਹੱਬਾਂ ਪਈਆਂ ਨੇ।
ਠੀਕ ਆ, ਠੀਕ ਆ ਬਾਈ, ਦਿਖਾ ਦਿਓ ਲਿਆ ਕੇ।
ਜਿਵੇਂ ਇਹਦੀ ਹੱਬ,
ਠੀਕ ਆ। ਆਹ ਮਿੱਤਰੋ ਹੱਬ ਆ ਇਹਦੀ।
ਇਹ 'ਤੇ ਵੀ ਇਹੀ ਹੱਬ ਲੱਗਣੀ ਆ, ਇਹ 'ਤੇ ਵੀ ਆਹੀ ਹੱਬ ਲੱਗਣੀ।
ਠੀਕ ਆ ਬਾਈ, ਫਿਟਿੰਗ ਸਾਰੇ ਟਰੈਕਟਰਾਂ ਦੀ ਵੀ।
ਹਾਂ ਹਾਂ ਹਾਂ।
ਠੀਕ ਹੈ। ਤੇ ਹੋਰ ਦਿਖਾ ਦਿਓ ਲਾਈਟਾਂ ਦਾ ਕੀ ਚੱਕਰ ਵਾ।
ਜਿਵੇਂ ਆਹ ਟਿਊਬਾਂ ਹੋ ਗਈਆਂ ਗੱਡੀਆਂ ਦੀਆਂ, 300 ਵਾਟ ਦੀਆਂ ਟਿਊਬਾਂ ਨੇ ਇਹ।
ਠੀਕ ਆ ਬਾਈ, ਇਹ ਹੁਣ ਚੱਲੀਆਂ ਹੋਣਗੀਆਂ ਵੱਡੀਆਂ, ਹਾਈ ਬੀਮ ਲੋ ਬੀਮ, ਜਿਹੜਾ ਬਾਹਲਾ ਜਗਾੜ ਜਿਹਾ ਤਕੜਾ ਹੋ ਗਿਆ ਹੁਣ ਉਹ ਆ।
ਹਾਂ ਹਾਂ, ਜਿਹੜਾ ਹਾਂ ਹਾਂ ਹਾਂ।
ਇਹ ਕਿੰਨੇ ਦਾ ਸੈੱਟ ਆ ਬਾਈ?
ਇਹ ਵੀਰੇ 4500 ਰੁਪਏ ਦਾ ਸੈੱਟ ਆ, 1 ਸਾਲ ਦੀ ਵਾਰੰਟੀ ਆ ਇਹਦੀ।
ਇਹ ਕਿਹੜੇ ਕਿਹੜੇ ਲਾਈਟਾਂ ਗੱਡੀਆਂ 'ਚ ਪੈ ਜਾਂਦੀਆਂ ਬਾਈ?
ਇਹ ਸਾਰਿਆਂ 'ਚ ਹੀ ਪੈ ਜਾਂਦੀ ਆ, ਸਵਿਫਟ ਤੋਂ ਆਲਟੋ ਤੋਂ ਲੈ ਕੇ ਜਿੰਨੇ ਵੀ ਨਵੇਂ ਮਾਡਲ ਆ ਰਹੇ ਨੇ ਸਾਰਿਆਂ 'ਚ ਪੈ ਜਾਂਦੀ ਆ।
ਠੀਕ ਹੈ, ਠੀਕ ਆ, ਠੀਕ ਆ ਬਾਈ। ਇਹ ਟਰੈਕਟਰ ਉੱਪਰ ਵੀ ਪੈਂਦੀਆਂ ਹੋਣੀਆਂ, ਪੈ ਜਾਂਦੀਆਂ ਨੇ।
ਹਾਂ ਹਾਂ, ਟਰੈਕਟਰਾਂ 'ਚ ਵੀ ਪੈ ਜਾਂਦੀ। ਹਾਂ ਹਾਂ, H4 number ਹੁੰਦਾ ਜਿਵੇਂ ਇਹ H8 ਆ, ਇਹ ਵਰਨਾ 'ਚ ਪੈਂਦਾ ਜ਼ਿਆਦਾਤਰ।
ਠੀਕ ਆ, ਠੀਕ ਆ, ਠੀਕ ਆ ਬਾਈ, ਠੀਕ ਹੈ।
ਹਾਂ ਹਾਂ।
ਇਹਦਾ ਰੇਟ ਕੀ ਦੱਸਿਆ ਸੀ ਬਾਈ?
4500 ਬਈ।
4500 ਰੁਪਈਆ।
ਇਹ 2500 ਤੋਂ ਸ਼ੁਰੂ ਹੋ ਜਾਂਦੀਆਂ ਨੇ ਅਲੱਗ ਅਲੱਗ।
ਅੱਛਾ, ਇਹ ਸਿਰੇ ਵਾਲੀ ਮੰਨ ਕੇ ਚੱਲੋ।
ਹਾਂ ਹਾਂ
ਠੀਕ ਆ। ਤੇ ਆਪਣੇ ਕੋਲ ਹਾਰਨ ਵੀ ਵਾਹਵਾ ਹੁੰਦੇ ਆ, ਹਾਰਨ ਦਿਖਾ ਦਿਓ ਬਾਈ ਕੋਈ।
ਹਾਂ ਹਾਂ। ਹਾਰਨ ਜਿਵੇਂ ਵੀਰੇ ਆਹ ਨੋਰਮਲ ਰੇਂਜ ਦੇ ਆ, 250 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ।
250 ਦਾ ਸੈੱਟ ਆ ਇਹ।
ਹਾਂ।
ਤੇ ਇਹ ਚਲਾ ਕੇ ਦਿਖਾ ਦਿਓ ਬਾਈ ਪਹਿਲਾਂ। ਠੀਕ ਆ ਬਾਈ, ਇਹ ਤੋਂ ਤਕੜਾ ਥੋੜਾ ਜਿਹਾ ਮਾਡਲ ਉੱਚਾ ਆ ਗਿਆ,
ਆਹ ਜਿਵੇਂ ਬਈ KNY ਦੇ ਆ ਗਏ, ਕੈਨੇਡਾ ਵਾਲੇ ਫੋਰਨ ਕਹਿੰਦੇ ਨੇ ਜਿਹਨੂੰ।
ਇਹ ਵੀ ਦਿਖਾ ਦਿਓ ਬਾਈ ਚਲਾ ਕੇ। ਠੀਕ ਆ ਬਾਈ। ਤੇ ਇਧਰ ਬਾਰ ਲਾਈਟ ਪਈ ਆ, ਇਹ ਕਿੰਨੇ ਇੰਚੀ ਆ ਬਾਈ?
ਹਾਂ, ਇਹ ਵੀਰੇ 31 ਇੰਚ ਆ, ਇਹਦੇ ਵਿੱਚ 21 ਇੰਚ ਤੋਂ ਸ਼ੁਰੂ ਹੋ ਜਾਂਦੀਆਂ ਨੇ, ਜਿਵੇਂ 21, 31, 41, 51।
ਠੀਕ ਆ। ਆ 21 ਆ, ਆ 31, 41, 51, ਤੁਹਾਡੇ ਕੋਲ ਸਾਰੇ ਨੰਬਰ ਹੈਗੇ ਨੇ।
ਹਾਂ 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 ਹਾਂ, ਸਾਰੇ ਨੰਬਰ ਹੀ ਹੁੰਦੇ ਆ।
ਠੀਕ ਆ, ਠੀਕ ਆ ਬਾਈ।
ਬਾਕੀ ਜਿਵੇਂ ਅੱਜ ਕੱਲ੍ਹ ਵਿੰਗ ਲਾਈਟਾਂ ਚੱਲ ਰਹੀਆਂ ਨੇ, ਜਿਹੜੇ ਥੱਲੇ ਖੰਭ ਜਿਹੇ ਬਣਦੇ ਹੁੰਦੇ ਨੇ।
ਅੱਛਾ ਉਹ ਆ ਜਾਏਗਾ ਬਾਈ, ਇਹ ਵੀ ਦਿਖਾ ਦਿਓ ਬਾਈ ਚਲਾ ਕੇ। ਆਹ ਦੇਖੋ ਮਿੱਤਰੋ, ਥੋੜਾ ਜਿਹਾ ਚਾਨਣ ਕਰਕੇ ਡਿੱਕਾ ਪੈ ਰਿਹਾ, ਦੀਂਦਾ ਹੋਊ ਤੁਹਾਨੂੰ। ਠੀਕ ਆ ਬਾਈ। ਇਹ ਕਿੰਨੇ ਦਾ ਬਾਈ ਜੁਗਾੜ ਜਿਹਾ ਇਹ?
ਕਿਹੜਾ ਵੀਰੇ? ਇਹ 1600 ਰੁਪਏ ਦਾ ਸੈੱਟ।
ਅੱਛਾ, ਇਹ ਦੋ ਹੀ ਹੁੰਦੇ ਆ ਚ।
ਹਾਂ, ਦੋ ਹੁੰਦੇ ਆ ਇਹ 'ਚ।
ਠੀਕ ਆ, ਠੀਕ ਆ ਵੀਰੇ। ਤੇ ਹੋਰ ਦਿਖਾ ਦਿਓ ਬਾਈ ਆਪਣੇ ਕੋਲ ਕੀ ਕੁਛ ਆ। ਆਹ ਸ਼ੇਰ ਜੇ ਨਵੇਂ ਚੱਲਣ ਲੱਗਦੇ ਆ ਬਾਈ।
ਹੂੰ ਹੂੰ। ਇਹ ਬਾਕੀ ਲੈਂਜ ਵਾਲੀਆਂ ਆ ਗਈਆਂ, ਜਿੱਦਾਂ ਇਹ ਆ ਗਈ, ਆਹ ਚੀਜ਼ਾਂ ਆ ਗਈਆਂ।
ਅੱਛਾ, ਇਹ ਚਲਾ ਕੇ ਦਿਖਾ ਦਿਓ ਇੱਕ ਵਾਰੀ ਬਈ ਇਹਨਾਂ ਚੋਂ। ਚਾਨਣ ਦੇਖ ਸਕਦੇ ਮਤਲਬ ਤੁਸੀਂ, ਦਿਨੇ ਵੀ ਇੰਨਾ ਜਲੂਸ ਕੱਢਦੀਆਂ ਇਹ, ਰਾਤ ਨੂੰ ਦੇਖ ਲਓ ਅੱਖਾਂ ਭੰਨ ਦਿੰਦੀਆਂ ਮੂਹਰਲੇ ਦੀਆਂ। ਤਿੰਨ ਮੋੜ ਆ ਗਏ ਬਾਈ ਇਹ ਚ, ਹਨਾ?
ਹਾਂ ਹਾਂ ਬਾਈ।
ਠੀਕ ਹੈ। ਅੱਛਾ, ਇਹ ਚ ਨੀਲਾ ਹੈ।
ਇਕੱਲਾ ਹੀ ਨੀਲਾ ਬਈ ਇਹ?
ਨਹੀਂ, ਇਹ ਨੀਲਾ ਵੀਰੇ ਊਂ ਆ, ਆਹ ਮੇਨ ਆ ਗਿਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਚਾਰ ਨੇ ਮੋੜ ਹੈ।
ਹਾਂ ਹਾਂ ਬਈ।
ਠੀਕ, ਇਹ ਕਿੰਨੇ ਦਾ ਸੈੱਟ ਆ ਬਾਈ?
ਕਿਹੜਾ ਵੀਰੇ? ਇਹ 900 ਰੁਪਏ ਦਾ ਜੋੜਾ।
ਇਹ 900 ਦਾ ਜੋੜਾ।
ਹਾਂ।
ਤੇ ਆਹ ਜਿਹੜਾ ਪਹਿਲਾਂ ਦਿਖਾਇਆ ਸੀ ਆਪਾਂ,
ਕਿਹੜਾ ਬਈ? ਇਹ 1000 ਰੁਪਏ ਦਾ ਜੋੜਾ।
ਇਹ 1000 ਰੁਪਏ ਦਾ। ਤੇ ਹੋਰ ਦਿਖਾ ਦਿਓ ਬਾਈ ਕੀ ਕੁਛ ਆਪਣੇ ਕੋਲੇ।
ਉਹ ਜਿੱਦਾਂ ਗੇਅਰ ਥੋੜਾ ਜਿਹਾ ਉੱਲੂ ਹੈਵੀ ਚ ਆ ਗਿਆ ਵੱਡੇ ਵਾਲਾ।
ਇਹ ਮੈਟਲ ਚ ਆ ਬਾਈ ਸਾਰਾ?
ਹਾਂ ਹਾਂ, ਨਹੀਂ ਵੀਰੇ, ਪਿੱਛੋਂ ਮੈਟਲ ਦਾ, ਮੂਹਰੋਂ ਪਲਾਸਟਿਕ ਆ ਸਾਰੀ।
ਅੱਛਾ,
ਜਿਵੇਂ ਗੇਅਰ ਨੋਬਾਂ ਆ ਗਈਆਂ।
ਹਾਂ, ਇਹ ਬੜਾ ਚੱਲਦਾ ਜੁਗਾੜ ਅੱਜ ਕੱਲ੍ਹ। ਇਹ ਕਿੰਨੇ ਦਾ ਬਾਈ ਇੱਕ?
ਕਿਹੜਾ ਵੀਰੇ? ਇਹ 400 ਰੁਪਏ ਦਾ ਪੀਸ।
ਇਹ ਕਿਹੜੇ ਫਿਟਿੰਗ ਕਿਵੇਂ ਆਉਂਦੀ ਹੈ ਬਾਈ ਇਹਦੀ?
ਇਹਦੇ ਅੰਦਰ ਬਈ ਸਾਰਾ ਰਬੜਾਂ ਹੁੰਦੀਆਂ ਨੇ ਤਿੰਨ ਟਾਈਪ ਦੀਆਂ, ਉਹ ਜਿਸ ਹਿਸਾਬ ਨਾਲ ਸਰੀਆ ਮੋਟਾ ਪਤਲਾ ਹੁੰਦਾ ਉਵੇਂ ਚੜ ਜਾਂਦੀ ਹੈ।
ਅੱਛਾ ਅੱਛਾ, ਬਸ ਐਂ ਕਸੇ ਧਰੀ ਜਾਂਦਾ ਇਹ ਉੱਤੇ ਫੁੱਲ ਆਏ ਪਤਲਾ।
ਹਾਂ ਹਾਂ ਹਾਂ, ਇਹਦੇ ਪੇਚ ਕਸੇ ਜਾਂਦੇ ਆ ਸਾਈਡਾਂ ਤੋਂ।
ਅੱਛਾ, ਪੇਜ ਕਸੇ ਜਾਂਦੇ ਆ। ਠੀਕ ਆ, ਠੀਕ ਆ। ਆਹ ਤਾਂ ਬਾਹਰਲੇ ਟਰੱਕਾਂ ਵਾਲਾ ਮਿੱਤਰੋ। ਹੋਰ ਦਿਖਾ ਦਿਓ ਬਾਈ ਆਪਣੇ ਕੋਲੇ ਕੀ ਕੁਝ ਜੁਗਾੜ।
ਬਾਕੀ ਜਿੱਦਾਂ ਆਹ ਫਾਇਰ ਸਟਾਪ ਆ ਗਿਆ ਵੀਰੇ, ਇਹ 90 ਕੁ ਰੁਪਏ ਦਾ।
90 ਦਾ ਬਸ ਇਹ।
ਹਾਂ ਹਾਂ।
ਠੀਕ ਆ, ਠੀਕ ਆ।
ਬਾਕੀ ਗ੍ਰਿਲ ਲਾਈਟਾਂ ਆ ਗਈਆਂ ਜਿੱਦਾਂ ਕਾਰਾਂ ਦੀ ਲੱਗਦੀਆਂ ਨੇ ਮੂਹਰੇ।
ਭਰੋਸੇ ਵਾਲੀਆਂ।
ਨਹੀਂ, ਉਹ ਜਿਹੜੇ ਪੀਲੀਆਂ ਜਿਹੀਆਂ ਡੱਡੂ ਜਿਹੇ ਚੱਲਦੇ ਹੁੰਦੇ ਨੇ ਉਹ।
ਅੱਛਾ ਅੱਛਾ, ਠੀਕ ਆ, ਠੀਕ ਆ। 18 ਵਾਲੇ ਲੱਗੀਆਂ ਹੋਈਆਂ ਵੱਧ ਹੁਣ ਮੰਨ ਕੇ ਚੱਲ।
ਹਾਂ ਹਾਂ ਹਾਂ।
ਠੀਕ ਆ। ਤੇ ਆਹ ਆਪਣੇ ਕੋਲ ਆਹ ਕੀ ਆ ਬਾਈ ਸਕਰੀਨ ਜੀ?
ਇਹ ਵੀਰੇ ਬੋਰਡ ਆ ਗਏ ਜਿਵੇਂ।
ਇਹ ਚਲਾ ਕੇ ਦਿਖਾਉਂਗੇ?
ਹਾਂ ਹਾਂ
ਲਓ ਮਿੱਤਰੋ, ਇਹ ਬਈ ਆਪਾਂ ਜਿਹੜਾ ਮਤਲਬ ਭਰ ਸਕਦੇ ਆ ਆਪਦੇ ਹਿਸਾਬ ਨਾਲ।
ਹਾਂ ਹਾਂ, ਉਹ ਬਈ ਐਪ ਡਾਊਨਲੋਡ ਹੋ ਜਾਂਦਾ ਇਹਦਾ LED art, ਉਹਦੇ ਚੋਂ ਕੁਛ ਮਰਜ਼ੀ ਕਰੀ ਜਾਓ।
ਅੱਛਾ, ਠੀਕ ਆ ਬਾਈ, ਠੀਕ ਆ, ਠੀਕ ਆ।
ਹਾਂ।
ਤੇ ਇਹ ਕਿੰਨੇ ਦੀ ਆ ਬਾਈ ਸਕਰੀਨ ਜੀ?
ਇਹ ਵੀਰੇ 4500।
ਇਹਦੇ ਵੀ ਸਾਈਜ਼ ਅੱਡ ਅੱਡ ਹੋਣਗੇ ਬਾਈ?
ਹਾਂ, ਇਹ 'ਚ 2 ਫੁੱਟ ਸਾਈਜ਼ ਆਉਂਦਾ, ਉਦੋਂ ਬਾਅਦ 3 ਫੁੱਟ ਆਉਂਦਾ।
ਠੀਕ ਆ, ਠੀਕ ਆ ਬਾਈ।
ਹਾਂ ਹਾਂ।
ਤੇ ਹੋਰ ਦਿਖਾ ਲਓ ਬਾਈ ਆਪਣੇ ਕੋਲੇ ਕੀ ਕੁਛ ਆ
ਬਾਕੀ ਆ ਸਕਰੀਨਾਂ ਆ ਗਈਆਂ ਇਹ 9, ਹਾਂ, ਇਹ 9 ਇੰਚੀ ਸਕਰੀਨ ਆ, ਸਿਰਫ 4000 ਰੁਪਏ ਦੀ।
ਗੱਡੀਆਂ ਵਾਲੀਆਂ। ਅੱਛਾ, 4000 ਦੀ ਬਸ।
ਹਾਂ ਹਾਂ।
ਤੇ ਫਿਟਿੰਗ ਆਪੇ ਕਰ ਦੋਗੇ ਤੁਸੀਂ ਕਾ?
ਫਿਟਿੰਗ ਅਗਲਾ ਕਰ ਵੀ ਦੇਵਾਂਗੇ ਜੇ ਅਗਲਾ ਆਪੇ ਕਰ ਲੂ ਤਾਂ।
ਠੀਕ ਆ, ਠੀਕ ਆ ਬਾਈ, 4000 ਦੀ ਹੈ।
ਹਾਂ ਹਾਂ।
ਠੀਕ ਆ। ਆਹ ਰੈਮ ਰੂਮ ਬਾਈ ਇਹ ਵਿੱਚ ਹੀ ਹੁੰਦਾ ਜੁਗਾੜ ਸਾਰਾ ਇਹ?
ਇਹੀ ਦੋ, ਹਾਂ, ਇਹ 2 GB RAM ਹੁੰਦੀ ਹੈ, 32 ਸਟੋਰੇਜ।
ਅੱਛਾ, 32 ਸਟੋਰੇਜ ਹੈ ਇਹਦੀ। ਠੀਕ ਆ, ਠੀਕ ਆ। ਤੇ ਹੋਰ ਬਾਈ ਕੀ ਕੁਛ ਰਹਿ ਗਿਆ ਆਪਣੇ ਕੋਲੇ? ਰਹਿ ਤਾਂ ਹਜੇ ਬਹੁਤ ਕੁਛ ਗਿਆ, ਤਾਂ ਕੁਛ ਹੋਈ ਨਹੀਂ ਰਿਹਾ ਕੁਛ।
ਹੋਰ ਬਈ ਹੋਰ ਬਾਕੀ ਜਿੱਦਾਂ ਆਹ ਲਾਈਟਾਂ ਆ ਗਈਆਂ ਬੰਪਰ ਬੰਪਰ ਤੇ ਲਾਉਣ ਨੂੰ।
ਠੀਕ ਹੈ ਬਾਈ, ਇਹ ਵੀ ਚੱਲਦੀਆਂ ਹੁਣ ਬਹੁਤ ਲਵਾਈਆਂ ਲੋਕਾਂ ਨੇ। ਆਹ ਕੜਾ ਅੱਡਾ ਬਾਈ ਇਹਦੇ?
ਹਾਂ, ਇਹ ਕੜਾ ਇਹ 'ਚ ਯੈਲੋ ਚੱਲਦਾ ਅੱਡ ਆ, ਜਿਵੇਂ ਫਾਰਮ ਟਰੈਕ ਵਾਲੇ ਇੰਡੀਕੇਟਰ ਹੋ ਗਏ।
ਠੀਕ ਆ, ਠੀਕ ਆ ਬਾਈ। ਆ ਇਹਦਾ ਕੀ
ਇਹ ਵੀਰੇ 800 ਦਾ ਜੋੜਾ।
ਇਹਦਾ ਵੀਰੇ?
ਹਾਂ ਹਾਂ, ਇਹ ਵੀਰੇ 1800 ਦਾ ਜੋੜਾ ਚੌਕੜਾ।
ਇਹਦਾ ਠੀਕ ਹੈ, 1800 ਦਾ। ਇਹ 800 ਦਾ ਜੋੜਾ।
ਹਾਂ ਹਾਂ।
ਠੀਕ ਆ। ਤੇ ਇੱਧਰ ਆ ਕੀ ਪਿਆ ਬਾਈ? ਤੋਪਾਂ ਤੂਪਾਂ ਜਾਂ ਵਾਹਵਾ ਕੁਛ ਪਿਆ।
ਇਹ ਵੀਰੇ ਕਾਰਾਂ ਦੇ ਆ ਗਏ ਪਰਫਿਊਮ ਵਗੈਰਾ।
ਅੱਛਾ, ਪਰਫਿਊਮ ਵਾਲੇ ਆ। ਠੀਕ ਆ, ਠੀਕ ਆ।
ਬਾਕੀ ਆ ਪੱਖੇ ਆ ਗਏ ਟਰੈਕਟਰਾਂ ਵਾਲੇ।
ਇਹ ਕਿੰਨੇ ਦਾ ਬਾਈ?
ਇਹ 900 ਦਾ ਬਈ।
900 ਦੀ ਪੱਖੀ ਆ। ਇਹ ਵਧੀਆ ਬਾਈ, ਕੰਪਨੀ ਦਾ ਜੁਗਾੜ ਆ ਵਧੀਆ।
ਇਹ ਸ਼ੌਂਕ ਦੀ ਆ, ਇਦੋਂ ਵਧੀਆ ਚ ਆਉਂਦੀ ਆ ਫਾਸ਼ੀਓ ਦੀ, ਉਹ ਵੀ ਮਿਲ ਜੂਗੀ।
ਉਹ ਕਿੰਨੇ ਦੀ ਆ?
ਉਹ ਬਸ 100 ਰੁਪਏ ਤੋਂ ਮਹਿੰਗੀ ਹੁੰਦੀ ਹੈਗੀ।
ਅੱਛਾ, ਬਸ 900 1000 ਰੇਟ ਇਹਨਾਂ ਦਾ।
ਹਾਂ ਹਾਂ
ਠੀਕ ਆ। ਤੇ ਹੋਰ ਕੁਛ ਰਹਿ ਗਿਆ ਬਾਈ ਆਪਣੇ? ਆਹ ਪ੍ਰੈਸ਼ਰ ਹਾਰਨ ਜੇ ਪਏ ਨੇ, ਇਹ ਆਮ ਹੀ ਨੇ ਬਾਈ ਜਿਹੜੇ ਹਰੇਕ ਚੀਜ਼ ਦੇ ਲੱਗ ਜਾਂਦੇ ਆ।
ਹਾਂ, ਇਹ ਬਈ
ਇਹਨਾਂ ਨਾਲ ਉਹ ਟੈਂਕੀ ਟੂੰਕੀ ਨੀ ਲਾਉਣੀ ਪੈਂਦੀ ਹਨਾ?
ਨਾ ਨਾ, ਇਹ ਮੋਟਰ ਵਾਲੀ ਹੁੰਦੇ ਨੇ।
ਠੀਕ ਆ, ਠੀਕ ਆ।
ਹੂੰ ਹੂੰ।
ਮਿੱਤਰੋ ਦੇਖ ਸਕਦੇ ਹੋ ਤੁਸੀਂ, ਹੋਰ ਵੀ ਲਾਈਟਾਂ ਲੂਟਾਂ ਬਹੁਤ ਪਈਆਂ ਨੇ, ਹੁਣ ਤੁਹਾਨੂੰ ਸਾਰੀਆਂ ਦਾ ਚਲਾ ਕੇ ਦਿਖਾ ਨਹੀਂ ਸਕਦੇ। ਬਾਈ ਦਾ ਪੇਜ ਆ, ਪੇਜ ਕੀ ਨਾਂ ਤੇ ਬਾਈ ਆਪਣਾ?
ਪੇਜ ਬਈ ਕਰੈਕ ਜੱਟ ਸਟੋਰ ਦੇ ਨਾਮ ਤੇ ਆ।
ਦਿਖਾ ਦੇ ਬਾਈ ਮਾੜਾ ਜਿਹਾ ਹੁਣ ਤੇ। ਆਹ ਸੀ ਮਿੱਤਰੋ ਪੇਜ ਬਾਈ ਦਾ, ਫੋਲੋ ਕਰ ਲਓ ਤੁਸੀਂ ਸਾਰੇ। ਇਹ ਤੋਂ ਦੇਖ ਕੇ ਤੁਸੀਂ ਆਨਲਾਈਨ ਉਹ ਮਤਲਬ ਵੀ ਆਪਣਾ ਜਿਵੇਂ ਮੰਗਾਉਣੇ ਆ ਕਿਸੇ ਨੇ ਦੂਰ।
ਹਾਂ ਹਾਂ, ਡੇਲੀ ਜਾਂਦੇ ਨੇ ਆਪਣੇ ਕੋਰੀਅਰ।
ਠੀਕ ਆ, ਠੀਕ ਆ ਬਾਈ। ਕਿੱਥੇ ਤੱਕ ਭੇਜ ਦਿੰਦੇ ਹੋ?
ਆਪਾਂ ਬਈ ਸਾਰੇ ਕਿਤੇ ਭੇਜ ਦਿੰਦੇ ਹਾਂ, ਜਿਵੇਂ ਹੁਣ ਆਹ ਨਿਊਯਾਰਕ ਦਾ ਇਹ ਭੇਜਣਾ ਹੈਗਾ USA।
ਅੱਛਾ, USA ਭੇਜਣਾ ਇਹ।
ਬਾਕੀ ਜਿੰਨਾ ਵੀ ਹੁੰਦਾ ਸਾਰੇ ਕਿਤੇ ਭੇਜ ਦਿੰਦੇ ਹਾਂ, ਆਲ ਓਵਰ ਇੰਡੀਆ, ਬਾਹਰ ਬੂਰ ਵੀ ਭੇਜ।
ਠੀਕ ਆ, ਠੀਕ ਆ ਬਾਈ। ਆਹ ਕੀ ਜੁਗਾੜ ਆ ਬਾਈ, ਨਿਉਣ ਨੂੰ ਲਾਈਟਾਂ ਨੇ ਆਹ?
ਨਾ ਇਹ ਬਈ ਮੈਟ
ਅੱਛਾ, ਮੈਰ ਨਾ ਇਹ ਤਾਂ। ਹੋਰ ਕੋਈ ਲਾਈਟ ਫਾਈਟ ਬਾਈ ਦਿਖਾਉਣ ਵਾਲੀ ਹੋਵੇ ਉਹ ਵੀ ਦਿਖਾ ਦੇ।
ਜਿਵੇਂ ਨਿਓਨ ਲਾਈਟ ਹੋ ਗਈ ਵੀਰੇ, ਇਹ ਸਿਰਫ 250 ਰੁਪਏ ਦਾ ਰੋਲ ਆ 5 ਮੀਟਰ ਦਾ।
ਇਹ ਸਾਰਾ ਰੋਲ 250 ਦਾ ਇਹ, 5 ਮੀਟਰ ਦਾ ਇਹ।
ਹਾਂ ਹਾਂ ਹਾਂ।
ਠੀਕ ਆ, ਠੀਕ ਆ। ਆ ਬਹੁਤ ਪਈਆਂ ਮਿੱਤਰੋ, ਲੈ ਜਾਓ।
ਬਾਕੀ ਸੀਟ ਕਵਰ ਹੋ ਗਏ ਬਈ ਟਰੈਕਟਰਾਂ ਦੇ ਸਾਰਿਆਂ ਦੇ, ਇਹ ਮਿਲ ਜਾਣਗੇ।
ਇਹ ਕਿੰਨੇ ਦਾ ਬਾਈ ਜੋੜਾ?
ਇਹ 800 ਰੁਪਏ ਦਾ।
800 ਦਾ ਜੋੜਾ।
ਜਿੱਦਾਂ ਪੈਪ ਹੋ ਗਿਆ ਜਾਲੀ ਵਾਲਾ।
ਇਹ ਟਰੈਕਟਰ ਦਾ ਹਰੇਕ ਤੇ ਫਿਟਿੰਗ ਆ ਜਾਂਦੀ ਬਾਈ ਇਹਦੀ।
ਹਾਂ ਹਾਂ ਹਾਂ।
ਹਾਲੈਂਡ ਵਾਲਾ ਮਿੱਤਰੋ ਜਿਹੜਾ ਪਾਈਪ ਚੱਲਦਾ ਉਹ ਆ ਇਹ। ਇਹ ਕਿੰਨੇ ਦਾ ਬਾਈ?
ਇਹ ਵੀਰੇ 1800 ਰੁਪਏ ਦਾ ਕੋਰੀਅਰ ਕਰਕੇ ਆ, ਜੇ ਦੁਕਾਨ ਤੋਂ ਲੈ ਜੂ ਤਾਂ 1600 ਦਾ।
ਠੀਕ ਹੈ। ਤੇ ਜਿਹੜਾ ਦੂਜਾ ਆਪਣਾ ਜਾਲੀ ਵਾਲਾ ਹੁੰਦਾ ਉਹ ਵੀ ਹੋਣਾ ਤੁਹਾਡੇ ਕੋਲੇ?
ਉਹ ਵੀ ਹਾਂ, ਉਹ ਵੀ ਬਈ 1600 ਰੁਪਏ, ਉਹ ਵੀ 1600 ਹੀ ਆ।
ਉਹਦਾ ਕੀ ਰੇਟ ਆ ਬਾਈ? 1600 ਦਾ ਹੀ ਉਹ ਵੀ। ਆਹ ਮਿੱਤਰੋ ਬਹੁਤ ਭਰਿਆ ਪਿਆ ਜੁਗਾੜ ਇੱਧਰ ਨੂੰ। ਆਹ ਲਓ ਮਿੱਤਰੋ, ਨਹੀਂ 2000 2200 ਚੱਲੀ ਜਾਂਦਾ ਇਹ, 1600 ਦਾ ਹੈਗਾ। ਤੇ ਜੇ ਕੋਰੀਅਰ ਕਰਨਾ 1800 ਦਾ ਬਾਈ?
ਹਾਂ ਬਈ, 300 ਕੋਰੀਅਰ ਦਾ ਐਡ ਹੋ ਜੂਗਾ।
ਠੀਕ ਆ, 300 ਹੋਣਾ ਕੋਰੀਅਰ ਦਾ ਜਿਹੜਾ। ਆਹ ਸਟੇਅਰਿੰਗ ਆ ਮਿੱਤਰੋ, ਆਹ ਫੜੀ ਬਾਈ ਸਾਈਲਾਂਸਰ। ਆਹ ਦੇਖ ਸਕਦੇ ਆ ਮਿੱਤਰੋ ਤੁਸੀਂ, ਪੂਰੇ ਚਿੱਬ ਕੱਢ ਆਈਟਮਾਂ ਨੇ। ਇਹ ਕਿੰਨੇ ਦਾ ਬਾਈ ਸਟੇਅਰਿੰਗ ਜਾਂ?
ਇਹ ਬਈ 1600।
ਠੀਕ ਆ, 1600 ਦਾ। ਇਹਦੇ ਡੱਡੂ ਜਿਹਾ ਵੀ ਲੱਗ ਜਾਂਦਾ ਘੁਮਾਉਣ ਵਾਲੇ ਨੂੰ।
ਹਾਂ ਹਾਂ, ਉਹ ਲੱਗ ਜਾਂਦਾ, ਕਾਰਾਂ ਵਾਲਾ ਲੱਗ ਜਾਂਦਾ।
ਠੀਕ ਆ, ਠੀਕ ਆ। ਅੱਛਾ, ਇਹਦੇ ਹੱਬ ਹੁੱਬ ਓਕੇ ਆ ਸਾਰੀ। ਇਹ ਰੰਗ ਰੁੰਗ ਜੁਗਾੜ ਸਾਰਾ ਤੁਹਾਡੇ ਕੋਲ ਹੈਗਾ?
ਹਾਂ ਹਾਂ ਬਈ, ਪੇਂਟ ਮਿਲ ਜੂ 100 ਦਾ।
ਠੀਕ ਆ। ਇਹ ਵੀ ਓਰੀਜਨਲ ਨੇ ਸਾਰੇ ਟਰੈਕਟਰ ਨਾਲ ਮਿਲ ਜਾਂਦੇ ਨੇ?
ਨਾ ਇਹ ਬਈ ਦੂਜੇ ਹੁੰਦੇ ਨੇ ਕਿਊਬ, ਜਿਵੇਂ ਆਪਾਂ ਊਂ ਮਾਰ ਮੂਰ ਲੈਂਦੇ ਆ।
ਅੱਛਾ ਅੱਛਾ।
ਜਿਵੇਂ ਆਹ ਪੁਆਇੰਟ ਲਾਈਟ ਹੋ ਗਈ, ਇਹ ਮਿਲ ਜੂ ਵੀਰੇ 9 ਰੁਪਏ ਦੀ।
9 ਰੁਪਏ ਦੀ ਇੱਕ।
ਹਾਂ,
ਠੀਕ ਹੈ। ਆ ਪੱਤਾ ਜਿਹਾ ਕਿੰਨੇ ਦਾ ਹੋਊ ਸਾਰਾ?
ਇਹ ਵੀਰੇ 20 ਪੀਸਾਂ ਦਾ ਹੁੰਦਾ ਹੈਗਾ।
ਅੱਛਾ, 20 ਪੀਸਾਂ ਦਾ ਹੁੰਦਾ ਹੈ।
90 ਦਾ।
ਆਹ ਕੀ ਜੁਗਾੜ ਆ ਬਾਈ?
ਇਹ ਵੀਰੇ ਰੇਡੀਏਟਰ ਕਲੀਨਰ ਹੈਗਾ।
ਅੱਛਾ।
ਕੈਮੀਕਲ ਹੈ, ਜਿੰਨੇ ਵੀ ਟਰੈਕਟਰ ਗਰਮ ਗਰਮ ਹੁੰਦੇ ਨੇ ਨਵੇਂ ਪੁਰਾਣੇ, ਇਹ ਉਹਨਾਂ ਦੇ ਵਿੱਚ ਪੈਂਦਾ ਰੇਡੀਏਟਰ 'ਚ।
ਹੂੰ ਹਾਂ। ਅੱਛਾ,
2-3 ਸਾਲ ਲਈ ਮਤਲਬ ਜਮਾਂ ਸਫਾਈ ਹੋ ਜਾਂਦੀ ਹੈ ਰੇਡੀਏਟਰ ਦੀ ਵੀ ਤੇ ਹੈੱਡ ਦੀ ਵੀ।
ਠੀਕ ਆ, ਠੀਕ ਆ। ਤੇ ਹੋਰ ਮਿੱਤਰੋ ਤੁਹਾਨੂੰ ਪੇਜ ਦਿਖਾਤਾ, ਗਰਮੀ ਹੋ ਜਾਂਦੀ ਆ, ਲਾਈਟ ਭੱਜ ਗਈ। ਤੇ ਪੇਜ ਤੁਹਾਨੂੰ ਬਾਈ ਵਾਲਾ ਦਿਖਾਤਾ ਸੀਗਾ ਤੇ ਨੰਬਰ ਵੀ ਦੱਸ ਦਿੰਦੇ ਆ ਬਾਈ ਦਾ ਹਨਾ, ਤੁਸੀਂ ਆਰਡਰ ਕਰ ਸਕਦੇ ਹੋ ਆਨਲਾਈਨ ਸਾਰਾ ਕੁਝ। ਤੇ ਬੱਤੀਆਂ ਬੱਤੀਆਂ, ਹਾਰਨ, ਆਪਣੇ ਜਿਹੜੇ ਉਹ ਹੁੰਦੇ ਆ ਪੁਲਿਸ ਵਾਲੇ ਸਾਇਰਨ ਸੂਇਰਨ ਜੀ, ਸਾਰਾ ਕੁਝ ਹੈਗਾ ਗਾ ਬਾਈ ਕੋਲੇ। ਤੇ ਤੁਸੀਂ ਪੇਜ ਤੇ ਸਾਰਾ ਕੁਝ ਦੇਖ ਲਿਓ। ਇੱਕ ਆਹ ਲਾਈਟਾਂ ਰਹਿ ਗਈਆਂ ਸੀ। ਆਹ ਬਾਈ ਪੁਲਿਸ ਵਾਲੀਆਂ ਹੀ ਨੇ।
ਹਾਂ ਹਾਂ, ਇਹ ਬਈ ਰਿਮੋਟ ਵਾਲੀ ਵੀ ਮਿਲ ਜੂ, ਇਹ 'ਚ ਬਿਨਾਂ ਰਿਮੋਟ ਵਾਲੀ ਵੀ ਮਿਲ ਜੂ।
ਠੀਕ ਆ, ਆਹ ਰਿਮੋਟ ਪਏ ਇਹਨਾਂ ਦੇ, ਆਹ ਰਿਮੋਟ ਆ ਮਿੱਤਰੋ ਇਹਨਾਂ ਦਾ। ਤੇ ਬਾਕੀ ਆ ਵੱਡੀਆਂ ਲਾਈਟਾਂ ਜਿਹੜੀਆਂ ਉਹ ਦਿਖਾਈਆਂ ਤੁਹਾਨੂੰ, HID ਜਿਹੜੀਆਂ ਹੁੰਦੀਆਂ ਨੇ।
ਬਾਕੀ ਜਿਵੇਂ ਆਹ ਹਾਰਨ ਆ, ਇਹ ਰੂਟਸ ਦੀ ਕਾਪੀ ਆ, ਇਹ ਮਿਲ ਜੂ 900 ਦਾ ਜੋੜਾ।
ਇਸ 900 ਦਾ ਮਿਲ ਜੂ ਇਹ। ਇਹ ਚਲਾ ਕੇ ਦਿਖਾਈ ਬਾਈ ਇੱਕ। ਠੀਕ ਆ ਬਾਈ, ਆ 900 ਦਾ ਮਿੱਤਰੋ, ਦੇਖਣ ਨੂੰ ਇਹ ਜਮਾਂ ਓਰੀਜਨਲ ਹੀ ਲੱਗਦਾ। ਜਿਹਨੇ ਸ਼ੋਅ ਨੂੰ ਲਾਉਣੇ ਆ ਪੂਰੇ ਵਧੀਆ, ਇਹ ਚੱਲਦੇ ਵੀ ਵਧੀਆ ਸ਼ੋਅ ਨੂੰ ਕੱਲ੍ਹ ਨੂੰ। ਤੇ ਬਸ ਹੁਣ ਤੁਸੀਂ ਸਾਰਾ ਕੁਝ ਪੇਜ ਤੇ ਦੇਖ ਲਿਓ ਮਿੱਤਰੋ, ਤੁਹਾਨੂੰ ਪੇਜ ਦੱਸਤਾ ਵੀ ਕਿਹੜਾ ਬਾਈ ਦਾ। ਤੇ ਇੱਕ ਨੰਬਰ ਦੱਸ ਦਿਓ ਬਾਈ ਤੁਹਾਡਾ ਇੱਕ।
ਨੰਬਰ ਬਾਈ 83849 00038।
ਦੁਬਾਰੇ ਫੇਰ ਬੋਲ ਇੱਕ ਵਾਰ।
83849 00038।
ਇੱਕ ਵਾਰ ਲੋਕੇਸ਼ਨ ਵੀ ਦੱਸ ਦਿਓ ਬਾਈ ਦੁਬਾਰੇ।
ਲੋਕੇਸ਼ਨ ਬਾਈ ਤਪਾ ਮੇਨ ਬਾਜ਼ਾਰ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਪੁਰਾਣੇ ਬੱਸ ਸਟੈਂਡ ਦੇ ਕੌਂਸਲ ਰੋਡ ਦੇ ਉੱਤੇ।
ਠੀਕ ਆ ਬਾਈ। ਤੇ ਮਿੱਤਰੋ ਤੁਸੀਂ ਬਾਈ ਦੀ ਆਈਡੀ ਤੁਹਾਨੂੰ ਦਿਖਾਤੀ, ਤੇ ਤੁਸੀਂ ਸਾਡੇ ਨਾਲੇ ਫੋਲੋ ਕਰ ਲਿਓ ਤੇ ਨਾਲੇ ਉੱਥੋਂ ਜਿਹੜਾ ਕੁਝ ਲੈਣਾ ਤੇ ਆਪਦਾ ਕਰਕੇ ਸੇਵ ਹਨਾ ਉਹ ਪੋਸਟ ਨੂੰ, ਤੇ ਬਾਈ ਨੂੰ ਭੇਜ ਕੇ ਆਰਡਰ ਕਰ ਸਕਦੇ ਆ। ਤੇ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ ਜੀ। ਕਮੈਂਟ ਕਰਕੇ ਦੱਸ ਦਿਓ। ਤੇ ਰੇਟ ਬਾਈ ਦੇ ਜਮਾਂ ਜਾਇਜ਼ ਨੇ, ਓਕੇ ਆ ਜਮਾਂ। ਆਹ ਸਾਈਲਾਂਸਰ ਨਹੀਂ ਤੁਹਾਨੂੰ ਜਾਲੀ ਵਾਲਾ 2000 2200 ਹਰੇਕ ਕਿਤੇ ਮਿਲਦਾ। ਠੀਕ ਆ, 1600 ਦਾ ਹੈਗਾ ਤੇ 300 ਕੋਰੀਅਰ ਦਾ, ਜੇ ਇੱਥੋਂ ਲੈ ਕੇ ਜਾਣਾ ਤਾਂ 1600 ਦਾ। ਧੰਨਵਾਦ ਜੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਲਾਈਕ ਕਮੈਂਟ ਕਰਕੇ ਦੱਸ ਦਿਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।